DhanGuruGobindSinghJi channel ਵਿੱਚ ਜੁੜੀ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ ਟੀਮ ਵੱਲੋਂ। ਸੋ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਹੈ ਟੀਮ ਨੂੰ ਬਖਸ਼ਿਸ਼ ਕਰਿਓ ਜੀ। ਜਿਹੜੀ ਵੀਡੀਓ ਹੈ ਅੱਜ ਦੀ ਜ਼ਰੂਰ ਧਿਆਨ ਨਾਲ ਸੁਣਿਓ ਤੇ ਜ਼ਰੂਰ ਇਹਦੇ ਵਿੱਚੋਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਣਾ ਹੈ। ਜੋ ਸਹੀ ਬਚਨ ਗੁਰੂ ਪਾਤਸ਼ਾਹ ਦੇ ਸਹੀ ਮਾਇਨੇ ਵਿੱਚ ਇਹਨੂੰ ਮੰਨਿਆ ਜਾਏ ਤਾਂ ਬੜੀਆਂ ਵੱਡੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਹੋ ਸਕਦੀਆਂ ਨੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਆਪ ਜੀ ਨੇ ਜ਼ਰੂਰ ਚੇਤੇ ਰੱਖਣੇ ਔਰ ਮੈਂ ਬੇਨਤੀ ਕਰਨੀ ਹੈ ਬੜੀ ਸ਼ਾਰਟ ਹੀ, ਸੋ ਜ਼ਰੂਰ ਧਿਆਨ ਨਾਲ ਸੁਣਿਓ, ਤਵੱਜੋ ਬਖਸ਼ਿਆ ਜੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਫਤਿਹ ਬੁਲਾ ਕੇ ਹਾਜ਼ਰੀ ਲਗਵਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਣੇ ਸਵਾਲ ਬੜੇ ਨੇ, ਮੈਂ ਅਕਸਰ ਹੀ ਬੇਨਤੀ ਕਰਦਾ ਹੁੰਨਾ, ਸਵਾਲ ਬੜੇ ਨੇ, ਜਵਾਬ ਬੜੇ ਘੱਟ ਨੇ, ਕਿਉਂਕਿ ਸਵਾਲ ਉਤਪੰਨ ਮਨ ਵਿੱਚ ਹੋ ਜਾਂਦੇ ਨੇ, ਸਵਾਲਾਂ ਦੀ ਉਤਪੰਨੀ ਬੜੀ ਜ਼ਿਆਦਾ ਹੈ। ਪਰ ਬੇਨਤੀ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਬਚਨ ਨਾ ਮੰਨਣ ਦੇ ਵਿੱਚ ਸਾਡੀਆਂ ਬਰਕਤਾਂ ਜਿਹੜੀਆਂ ਗੁੰਮੀਆਂ ਹੋਈਆਂ ਨੇ। ਬਚਨ ਨਾ ਮੰਨਣ ਕਰਕੇ ਅੱਜ ਮਨੁੱਖ ਦੁਖੀ ਹੈ। ਗੁਰੂ ਪਾਤਸ਼ਾਹ ਦੇ ਹੁਕਮ ਨਾ ਮੰਨਣ ਕਰਕੇ ਅੱਜ ਮਨੁੱਖ ਆਪਣੇ ਆਪ ਵਿੱਚ ਦੁਖੀ ਹੈ, ਆਪਣੇ ਆਪ ਦੁੱਖ ਪਾ ਰਿਹਾ ਹੈ। ਦੁੱਖ ਇਹਨੇ ਆਪ ਸਹੇੜੇ ਹੋਏ ਨੇ, ਕੁਝ ਕੁ ਦੁੱਖ ਇਹਨੇ ਸਹੇੜੇ ਨੇ, ਕੁਝ ਕਰਮਾਂ ਦੇ ਮਿਲੇ ਹੋਏ ਨੇ, ਪਰ ਦੁੱਖ ਨੂੰ ਸਹਿ ਕੇ ਵੀ ਇਹ ਸਿਆਣਾ ਨਹੀਂ ਬਣ ਰਿਹਾ। ਇੰਨੀ ਕੁ ਦੁੱਖ ਦੀ ਘਾਟੀ ਵਿੱਚੋਂ ਨਿਕਲ ਕੇ ਵੀ ਇਹ ਆਪਣੇ ਆਪ ਨੂੰ ਸਿਆਣਾ ਬਣਨ ਦੀ ਤਰਤੀਬ ਨਹੀਂ ਦੇ ਰਿਹਾ। ਉੱਥੇ ਦੁੱਖ ਤੇ ਮਹਿਸੂਸ ਕਰ ਰਿਹਾ, ਪਰ ਦੁੱਖ ਨੂੰ ਦੁੱਖ ਹੋਰ ਸਮਝ ਕੇ ਦੁੱਖ ਵਿੱਚ ਜਿਉਂਦਾ ਪਿਆ। ਇਹ ਦੁੱਖ ਨੂੰ ਦੁੱਖ ਸਮਝ ਕੇ ਅੱਗੇ ਤੋਂ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਕਿ ਹੁਣ ਤੇ ਜਿਹੜਾ ਕੁਝ ਹੋ ਰਿਹਾ ਠੀਕ ਹੈ, ਕਿ ਸੱਚੇ ਪਾਤਸ਼ਾਹ ਮੈਨੂੰ ਅੱਗੇ ਤੋਂ ਸੁਮੱਤ ਦੇਈਂ। ਅੱਜ ਇਹ ਸਥਿਤੀ ਬਣੀ ਹੋਈ ਹੈ। ਅੱਜ ਮੈਂ ਬੇਨਤੀ ਕਰਾਂਗਾ, ਗੁਰੂ ਪਾਤਸ਼ਾਹ ਨੇ ਕਿਹਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਣ ਨਾ ਜਾਈ। ਬੰਦਾ ਕਹਿੰਦਾ ਮੈਂ ਨਹੀਂ ਮੰਨਦਾ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਕਿ ਹੋ ਦੁਬਿਧਾ ਨਾ ਪੜੋ ਹਰ ਬਿਨ, ਦੁਬਿਧਾ ਵਿੱਚ ਨਾ ਪੈ। ਇਹ ਕਹਿੰਦਾ ਨਹੀਂ ਮੈਂ ਤੇ ਕਰਨਾ ਹੀ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਜਾ ਕਰ ਲੈ, ਫਿਰ ਜਾ ਕਰ ਲੈ, ਜਾਂ ਭੱਜ ਜਾ ਜਿੱਥੋਂ ਤੇਰੀ ਪੂਰੀ ਪੈਂਦੀ ਹੈ ਜਾ ਕੇ ਪਵਾ ਲੈ। ਤੇ ਪਾਤਸ਼ਾਹ ਕਹਿੰਦੇ ਨੇ ਫਿਰ ਮੇਰੇ ਤੋਂ ਕੋਈ ਆਸ ਨਾ ਰੱਖੀਂ ਕਿ ਮੈਂ ਤੇਰੀ ਮਦਦ ਕਰੂੰਗਾ ਜਾਂ ਤੇਰੇ ਉੱਤੇ ਮੈਂ ਕੋਈ ਆਪਣੀ ਮਿਹਰ ਕਰੂੰਗਾ, ਜਾ ਕਰ ਲਾ, ਕੀ ਕਰਨਾ ਚਾਹੁੰਦਾ। ਪਰ ਦਰਅਸਲ ਹੁਣ ਇੱਥੇ ਮੈਂ ਜਿਹੜੀ ਬੇਨਤੀ ਕਰਨੀ ਹੈ ਉਹ ਇਹ ਹੈ ਕਿ ਗੁਰੂ ਪਿਆਰਿਓ, ਦੇਖੋ ਬਖਸ਼ਿਸ਼ਾਂ ਲੈਣੀਆਂ ਨੇ ਤੇ ਗੁਰੂ ਦਾ ਹੁਕਮ ਤੇ ਮੰਨਣਾ ਪੈਣਾ। ਹੁਣ ਆਪਣਾ ਧੀ ਪੁੱਤਰ ਹੈ, ਕੋਈ ਗੱਲ ਮੰਨ ਰਿਹਾ ਤੇ ਆਪਾਂ ਉਹਨੂੰ ਕਹਿੰਦੇ ਆ ਵੀ ਇਹ ਤੇ ਬੜਾ ਪਿਆਰਾ ਪੁੱਤਰ ਹੈ, ਬੜਾ ਪਿਆਰ ਕਰਦੇ ਆ, ਲਾਡ ਕਰਦੇ ਆ। ਜੇ ਉਹ ਗੱਲ ਨਾ ਮੰਨੇ ਤੇ ਆਪਾਂ ਉਹਨੂੰ ਦੁਰਕਾਰਦੇ ਆ, ਭਲੇ ਬੁਰੇ ਬਚਨ ਵੀ ਕਹਿੰਦੇ ਆ।
ਜੇ ਤੇ ਪੁੱਤਰ ਨਲਾਇਕ ਨਿਕਲ ਜਾਏ ਤੇ ਆਪਾਂ ਕਹਿੰਦੇ ਵੀ ਗੁਰੂ ਦੀ ਮਰਜ਼ੀ, ਜੇ ਲਾਇਕ ਹੋ ਜਾਏ ਫਿਰ ਆਪਾਂ ਕਹਿੰਦੇ ਜੀ ਮੈਂ ਪੜ੍ਹਿਆ ਜੀ, ਮੇਰੀ ਸਿੱਖਿਆ ਹੈ। ਅੱਜ ਅਸੀਂ ਕਿਹੜੇ ਸੈਸ਼ਨ ਤੇ ਜਾ ਰਹੇ ਹਾਂ, ਸਾਨੂੰ ਆਪਣਾ ਪਤਾ ਹੀ ਨਹੀਂ, ਕਿਹੜੇ ਮਾਰਗ ਤੇ ਤੁਰ ਰਹੇ ਹਾਂ ਸਾਨੂੰ ਆਪਣਾ ਪਤਾ ਹੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੋਂ ਦੂਰ ਹੋ ਕੇ ਬੈਠੇ ਹਾਂ। ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਮਾਫ ਕਰੇਗੀ? ਮੈਂ ਬੇਨਤੀ ਕਰ ਰਿਹਾ, ਵੀਰਵਾਰ ਨੂੰ ਕਬਰਾਂ ਤੇ ਮੱਥਾ ਟੇਕਣ ਵਾਲਿਓ, ਕੀ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਆਪਣੇ ਪੁੱਤਰ ਦਾ ਦਰਜਾ ਦੇਣਗੇ? ਕੀ ਸਾਨੂੰ ਆਪਣੀ ਧੀ ਦਾ ਦਰਜਾ ਦੇਣਗੇ? ਕੀ ਸਾਨੂੰ ਆਪਣਾ ਗੋਦੀ ਵਾਲਾ ਪੁੱਤਰ ਮੰਨਣਗੇ? ਜਵਾਬ ਹੈ ਕਿਸੇ ਕੋਲ? ਸਾਡੇ ਕੋਲੇ ਵਹਿਮ ਭਰਮ ਹੀ ਬੜੇ ਨੇ। ਕੇਸਾਂ ਨੂੰ ਧੋਣ ਦੇ ਪਿੱਛੇ ਵੀ ਵਹਿਮ ਭਰਮ ਨੇ। ਲੈ ਮੰਗਲਵਾਰ ਤੇ ਵੀਰਵਾਰ ਨੂੰ ਕੇਸ ਨਾ ਧੋਈਂ। ਇੱਦਾਂ ਕੀ ਹੋ ਜਾਂਦਾ? ਕਹਿੰਦੇ ਜੀ ਇਹ ਬਾਬੇ ਦੇ ਦਿਨ ਹੁੰਦੇ ਨੇ। ਅੱਛਾ, ਬਾਬਾ ਕੇਸਾਂ 'ਚ ਆ ਕੇ ਬੈਠਦਾ। ਅੱਛਾ, ਬਾਬੇ ਦੀ ਬਖਸ਼ਿਸ਼ਾਂ ਨੇ, ਇਹਦੇ ਕਹਿੰਦੇ ਵੀ ਬਾਬੇ ਦੀਆਂ ਬਖਸ਼ਿਸ਼ਾਂ ਕਹਿੰਦੇ ਲਹਿ ਜਾਂਦੀਆਂ ਨੇ। ਮੰਗਲਵਾਰ ਤੇ ਵੀਰਵਾਰ ਨੂੰ ਕੇਸ ਨਾ ਧੋਈਂ, ਕੇਸ ਨਾ ਧੋਈਂ, ਤੇਰੇ ਤੇ ਕਰਜ਼ਾ ਚੜ੍ਹ ਜੂ। ਹੱਦ ਹੋ ਗਈ। ਇਹ ਵਹਿਮ ਭਰਮ ਨੇ। ਇੱਕ ਪਾਸੇ ਅਸੀਂ ਧਰਮ ਨੂੰ ਮਨੌਤ ਦੇ ਰਹੇ ਹਾਂ, ਦੂਜੇ ਪਾਸੇ ਅਸੀਂ ਵਹਿਮਾਂ ਭਰਮਾਂ ਵਿੱਚ ਮੰਨ ਰਹੇ ਹਾਂ। ਰਾਤ ਨੂੰ ਕੇਸ ਨਾ ਬਾਹੀਂ, ਤੇਰੇ ਤੇ ਕਰਜ਼ਾ ਚੜ੍ਹ ਜੂ। ਲੈ ਹੱਦ ਹੋ ਗਈ। ਸਿਰਹਾਣੇ ਤੇ ਨਾ ਬੈਠੀਂ, ਤੇਰੇ ਤੇ ਕਰਜ਼ਾ ਚੜ੍ਹ ਜੂ। ਹੱਦ ਹੋ ਗਈ। ਵੀ ਜੇ ਬੰਦੇ ਨੇ ਉਹੀ ਗੁਰ ਸ਼ਰਲੇ ਉਡਾਉਣੇ ਨੇ, ਕਰਜ਼ਾ ਤੇ ਚੜ੍ਹਨਾ ਹੀ ਹੋਇਆ, ਤੇ ਇਦਾਂ ਜੇ ਮਾੜੀਆਂ ਮਾੜੀਆਂ ਗੱਲਾਂ ਨਾਲ ਕਰਜ਼ੇ ਚੜ੍ਹਨ ਲੱਗ ਜਾਂਦੇ ਤੇ ਅੱਜ ਸਾਡੇ ਤੇ ਕਰਜ਼ਾ ਬੜਾ ਹੁੰਦਾ। ਅਸੀਂ ਤੇ ਕੋਈ ਵਹਿਮ ਭਰਮ ਨਹੀਂ ਕਰਦੇ, ਸਾਨੂੰ ਗੁਰੂ ਤੇ ਭਰੋਸਾ ਹੈ, ਫਿਰ ਸਾਡੇ ਸਿਰ ਤੇ ਲੱਖਾਂ ਦੇ ਕਰਜ਼ਾ ਹੁੰਦਾ ਅੱਜ। ਗੈਰ ਤੇ ਕਰੇ ਕਰੇ, ਪਰ ਅੱਜ ਸਿੱਖਾਂ ਦੇ ਘਰ ਵਿੱਚ ਜਨਮ ਲੈ ਕੇ ਅਫਸੋਸ ਮੈਨੂੰ ਉਦੋਂ ਹੁੰਦਾ ਹੈ, ਬੜੀ ਹੈਰਾਨਗੀ ਹੁੰਦੀ ਹੈ, ਅੱਜ ਗੁਰਬਾਣੀ ਨੂੰ ਮੰਨਣ ਵਾਲੇ ਵੀ ਨਾ ਵਹਿਮਾਂ ਭਰਮਾਂ ਨੂੰ ਮੰਨਦੇ ਨੇ। ਵੀਰਵਾਰ ਨੂੰ ਕਬਰ ਤੇ ਮੱਥਾ ਟੇਕਦੇ ਨੇ ਜਾ ਕੇ। ਇੱਕ ਮੇਰੀ ਗੱਲ ਧਿਆਨ ਨਾਲ ਸੁਣਿਓ, ਅਸੀਂ ਆ ਜਿਹੜੇ ਕਬਰਾਂ ਤੇ ਮੱਥਾ ਟੇਕਦੇ ਹਾਂ, ਮੁਸਲਮਾਨ ਧਰਮ ਦੇ ਵਿੱਚ ਕਬਰ ਦੀ ਮਨੌਤ ਨਹੀਂ ਹੈ, ਕਬਰ ਦੀ ਪੂਜਾ ਨਹੀਂ ਹੈ, ਉਹ ਕਦੇ ਨਹੀਂ ਕਰਦੇ। ਦੇਖਿਆ ਕਦੇ ਕਿ ਉੱਥੇ ਕਬਰ ਦੀ ਪੂਜਾ ਹੁੰਦੀ ਹੋਵੇ? ਪਰ ਆਪਾਂ ਜਾ ਕੇ ਕਬਰਾਂ ਤੇ ਮੱਥਾ ਟੇਕਦੇ ਹਾਂ। ਅੱਜ ਵੀਰਵਾਰ ਹੈ ਜੀ, ਬਾਬੇ ਦੀ ਕੜਾਹੀ ਬਣਾ ਲਓ, ਬਾਬੇ ਦਾ ਘੋੜਾ, ਬਾਬੇ ਦਾ ਬੱਕਰਾ ਚੜਾਇਆ। ਜੇ ਹੱਦ ਹੋ ਗਈ, ਬਾਬੇ ਦਾ ਘੋੜਾ ਕੀ ਹੁੰਦਾ? ਇੱਕ ਦਿਨ ਮੈਨੂੰ ਤੇ ਪਤਾ ਨਹੀਂ ਸੀ ਨੂੰ ਬਾਬੇ ਦਾ ਘੋੜਾ ਕੀ ਹੁੰਦਾ। ਕਹਿੰਦੇ ਬੱਕਰਾ ਚੱਕੀ ਜਾਣ। ਮੈਂ ਕਿਹਾ ਵੀ ਇਹ ਕੀ? ਕਹਿੰਦੇ ਬਾਬੇ ਦਾ ਘੋੜਾ। ਮੈਂ ਕਿਹਾ ਹੱਦ ਹੋ ਗਈ, ਜੇ ਬਾਬਾ ਇਹਦੇ ਤੇ ਬਹਿ ਗਿਆ, ਬਾਬਾ ਤੇ ਮੀਂਗਣਾ ਕੱਢ ਦੂ ਇਹਦੀ। ਬੱਕਰੇ ਨੂੰ ਬਾਬੇ ਦਾ ਘੋੜਾ ਕਹੀ ਜਾਂਦੇ ਨੇ। ਹੁਣ ਕਈਆਂ ਨੂੰ ਇਹ ਗੱਲਾਂ ਬੁਰੀਆਂ ਲੱਗਣੀਆਂ ਨੇ, ਜਿਹੜੇ ਮੰਨਦੇ ਨੇ ਉਹਨਾਂ ਨੂੰ ਬੁਰੀਆਂ ਲੱਗਣੀਆਂ ਨੇ, ਪਰ ਗੱਲ ਸੱਚੀ ਹੈ, ਸੱਚਾਈ ਹੈ ਇਸ ਗੱਲ ਦੇ ਵਿੱਚ। ਸਾਨੂੰ ਗੁਰੂ ਨੇ ਕੀ ਕਿਹਾ? ਦੂਜਾ ਕਰੇ ਤੇ ਕਰੇ। ਅੱਜ ਸਾਡੇ ਅੰਮ੍ਰਿਤ ਛਕ ਕੇ ਅਸੀਂ ਜਾ ਕੇ ਡੇਰਿਆਂ ਤੇ ਖੇਲਦੇ ਪਏ ਹਾਂ, ਚਿਮਟੇ ਢੂਕਣੇ 'ਚ ਖਾਂਦੇ ਪਏ ਹਾਂ, ਤੇ ਉੱਥੇ ਪਾਤਸ਼ਾਹ ਦੀ ਜਿਹੜੀ ਦਿੱਤੀ ਹੋਈ ਸਿੱਖਿਆ ਉਹ ਅਸੀਂ ਰੋਲਦੇ ਪਏ ਹਾਂ। ਕੀ ਸਾਨੂੰ ਸ਼ਰਮ ਨਹੀਂ ਆਉਂਦੀ? ਨਾ ਛਕੋ ਅੰਮ੍ਰਿਤ, ਨਾ ਜਾਓ ਫਿਰ ਜਾਂ ਤੇ ਗੁਰੂ। ਫਿਰ ਅਸੀਂ ਕਹਿੰਦੇ ਹਾਂ ਜੀ ਸਾਨੂੰ ਤਾਂ ਦੁੱਖ ਹੀ ਬੜੇ ਨੇ।
ਕਈ ਕਹਿੰਦੇ ਨੇ, ਕਈਆਂ ਨੂੰ ਮੈਂ ਸੁਣਿਆ, ਉਹ ਕਹਿੰਦੇ ਨੇ ਲੈ ਜੀ ਉੱਥੇ ਗਾਤਰਿਆਂ ਵਾਲੇ ਵੀ ਆਉਂਦੇ ਨੇ। ਮੈਂ ਕਹਿੰਦਾ ਗਾਤਰਿਆਂ ਵਾਲੇ ਆਉਂਦੇ ਹੋਣਗੇ, ਹੁਣ ਤੂੰ ਗਾਤਰਿਆਂ ਵਾਲੇ ਦੀ ਰੀਸ ਕਰਨੀ ਹੈ, ਆਉਂਦੇ ਹੋਣਗੇ, ਉਹ ਤੇ ਸਿੱਖ ਨਹੀਂ ਹੈ, ਫਿਰ ਤੂੰ ਵੀ ਸਿੱਖ ਦਾ ਲੋਗੋ ਆਪਣੇ ਤੋਂ ਲਾਹ ਦੇ। ਫਿਰ ਜਿਹੜੇ ਜਾਂਦੇ ਨੇ ਦੁੱਖ ਪਾਉਣਗੇ, ਦੁੱਖ ਪਾ ਵੀ ਰਹੇ ਨੇ। ਉਹ ਭਾਈ ਮੰਝ ਵਰਗਿਆਂ ਨੇ ਕਬਰਾਂ ਦੀ ਪੂਜਾ ਛੱਡ ਕੇ ਸਿੱਖੀ ਨੂੰ ਅਪਣਾ ਲਿਆ ਤੇ ਅੱਜ ਸਾਡੀ ਮੱਤ ਦੇਖੋ ਕਿੰਨੀ ਮੁੱਧੀ ਹੋ ਗਈ ਤੇ ਅਸੀਂ ਅੱਜ ਸਿੱਖੀ ਨੂੰ ਛੱਡ ਕੇ ਕਬਰਾਂ ਵੱਲ ਜਾ ਰਹੇ ਹਾਂ। ਫਿਰ ਅਸੀਂ ਕਹਿੰਦੇ ਦੁੱਖ ਹੀ ਬੜੇ ਨੇ ਜੀ, ਸਾਡੇ ਤੇ ਧੀਆਂ ਪੁੱਤ ਨਲਾਇਕ ਨਿਕਲ ਗਏ। ਜਿਹੜੇ ਬਾਬੇ ਦਾ ਆਪ ਥਾਉ ਟਿਕਾਣਾ ਨਹੀਂ, ਉਹ ਸਾਨੂੰ ਕੀ ਪਤਾ ਦੱਸੂਗਾ ਭਲਾਂ ਦੀ। ਜਿਹੜੇ ਬਾਬੇ ਦੇ ਆਪ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ, ਕੀ ਉਹ ਸਾਨੂੰ ਸਿੱਖਿਆ ਦਊਗਾ? ਜਿੱਥੇ ਨਸ਼ੇ ਪ੍ਰਮੋਟ ਹੁੰਦੇ ਨੇ, ਨਸ਼ੇ ਚੜ੍ਹਦੇ ਨੇ ਜਾ ਕੇ, ਸਾਡੀਆਂ ਧੀਆਂ ਭੈਣਾਂ ਦੀ ਕੋਈ ਇੱਜ਼ਤ ਨਹੀਂ, ਉੱਥੇ ਅਸੀਂ ਸਮਝਦੇ ਹਾਂ ਬੜਾ ਵਾ ਜੀ, ਬੜੀ ਕਰਾਮਾਤ ਹੈ ਜੀ। ਜਿੱਥੇ ਇੱਜ਼ਤ ਮਿਲਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਸਪੱਤ ਦੱਸਦੀ ਹੈ, ਉੱਥੇ ਅਸੀਂ ਕਹਿੰਦੇ ਹਾਂ ਜੀ ਨਹੀਂ, ਇੱਥੇ ਮਨ ਨਹੀਂ ਲੱਗਦਾ ਜੀ। ਇੱਥੋਂ ਪਤਾ ਲੱਗਦਾ ਵੀ ਸਾਡੀ ਮੱਤ ਕਿੰਨੀ ਕੁ ਪੁੱਠੀ ਹੋ ਗਈ। ਦੇਖੋ, ਅੰਧ ਵਿਸ਼ਵਾਸ ਦੀ ਗੱਲ ਮੈਂ ਕਰਨੀ ਹੈ। ਅੰਧ ਵਿਸ਼ਵਾਸ ਇੰਨਾ ਕੁ ਫੈਲ ਗਿਆ ਸਾਡੇ ਵਿੱਚ, ਅੰਧ ਵਿਸ਼ਵਾਸ ਦੇ ਉੱਪਰ ਦੁਨੀਆ ਖਲੋ ਗਈ ਤੇ ਅੰਧ ਵਿਸ਼ਵਾਸ ਦੇ ਵਿੱਚ ਇੰਨੀ ਕੁ ਦੁਨੀਆ ਖਚਤ ਹੋ ਗਈ। ਮੈਂ ਬੇਨਤੀ ਕਰ ਰਿਹਾ ਕਿ ਪਾਤਸ਼ਾਹ ਦੀ ਬਾਣੀ ਇਹਨੂੰ ਚੰਗੀ ਨਹੀਂ ਲੱਗਦੀ। ਗੁਰੂ ਕੇ ਨਾਮ ਤੋਂ ਵੀ ਟੁੱਟ ਗਿਆ, ਗੁਰੂ ਦੇ ਨਾਮ ਤੋਂ ਵੀ ਇਹ ਦੂਰ ਹੋ ਗਿਆ। ਇਹਨੂੰ ਅਸਲ ਮਕਸਦ ਦਾ ਪਤਾ ਹੀ ਨਹੀਂ ਲੱਗਿਆ ਮੈਂ ਦੁਨੀਆ ਤੇ ਕਿਉਂ ਆਇਆ, ਮੇਰਾ ਆਉਣਾ ਕੀ ਹੋਇਆ। ਇਹ ਨਸ਼ਿਆਂ ਦੇ ਵਿੱਚ ਹੀ ਗਲਤਾਨ ਹੋ ਕੇ ਨਸ਼ੇ ਕਰਨ ਵਾਲੇ ਬਾਬੇ ਇਹਨੂੰ ਚੰਗੇ ਲੱਗਦੇ ਨੇ, ਨਸ਼ੇ ਕਰਨ ਵਾਲੇ ਬਾਬਿਆਂ ਨੂੰ ਇਹ ਚੰਗੇ ਸਮਝਦਾ ਤੇ ਆਪਣੇ ਗੁਰੂ ਦੀ ਇਹਨੂੰ ਕੋਈ ਕਦਰ ਹੀ ਨਹੀਂ ਹੈ। ਆਪਣੇ ਪਿਓ ਨੂੰ ਪਿਓ ਨਹੀਂ ਕਹਿਣਾ, ਦੂਸਰਿਆਂ ਦੇ ਜਾ ਕੇ ਗੋਡੇ ਘੁੱਟਣੇ, ਬਾਪੂ ਜੀ, ਪਿਤਾ ਜੀ। ਆਪਣੀ ਮਾਂ ਨੂੰ ਮਾਂ ਨਹੀਂ ਕਹਿਣਾ ਤੇ ਦੂਸਰੇ ਪਾਸੇ ਜਾ ਕੇ ਸਾਧਾਂ ਦੇ ਡੇਰਿਆਂ ਤੇ ਚੌਂਕੀਆਂ ਭਰਨੀਆਂ। ਕੀ ਗੱਲਾਂ ਸ਼ੋਭਾ ਦਿੰਦੀਆਂ ਨੇ? ਮੈਂ ਲੰਗਰ ਕਰਾਤਾ ਜੀ, ਆਪਣੇ ਮਾਂ ਪਿਓ ਨੂੰ ਕਦੇ ਚੰਗੀ ਤਰ੍ਹਾਂ ਰੋਟੀ ਨਹੀਂ ਫੜਾਈ ਹੋਣੀ। ਪਿਤਾ ਜੀ ਫਲਾਣੇ, ਬਾਬਾ ਜੀ ਢਿਕੜੇ, ਬਾਪੂ ਜੀ, ਕਦੇ ਆਪਣੇ ਬਾਪੂ ਨੂੰ ਬਾਪੂ ਨਹੀਂ ਕਿਹਾ ਹੋਣਾ, ਉਹਨੂੰ ਪਿਓ ਤੋਂ ਬੁੱਢੇ ਤੋਂ ਬਿਨਾਂ ਨਹੀਂ ਬੋਲਦੇ। ਬੜੇ ਪਰਿਵਾਰ ਨੇ ਇਹੋ ਜਿਹੇ ਮੈਂ ਜਿਨ੍ਹਾਂ ਨੂੰ ਦੇਖਦਾ, ਕਈ ਵਾਰੀ ਉਹਨਾਂ ਨੂੰ ਬੇਨਤੀ ਕੀਤੀ ਹੈ, ਜਿਹੜੇ ਸਮਝ ਜਾਂਦੇ ਨੇ ਸਮਝ ਜਾਂਦੇ ਨੇ, ਪਰ ਜਿਹੜੇ ਹਲੇ ਵੀ ਨਹੀਂ ਸਮਝਦੇ, ਮੈਂ ਕਹਿੰਦਾ ਉਹਨਾਂ ਤੇ ਵਕਤ ਪੈਣ ਦਿਓ, ਫਿਰ ਕਦੇ ਸਮਝ ਪੈਣੀ ਉਹਨਾਂ ਨੂੰ। ਠੋਕਰ ਖਾਏ ਤੋਂ ਬਿਨਾਂ ਬੰਦਾ ਨਹੀਂ ਸਮਝਦਾ ਕੋਈ। ਨਸ਼ਾ ਕਰਦਾ ਫਲਾਣੇ ਬਾਬਾ ਜੀ ਤੇ ਇੰਨੀ ਦਾਰੂ ਪੀ ਜਾਂਦੇ ਨੇ ਜੀ। ਅੱਛਾ ਜੀ, ਕਹਿੰਦੇ ਫਿਰ ਮੈਨੂੰ ਵੀ ਲੈ ਕੇ ਚੱਲ, ਬਾਬਾ ਜੀ ਦਾਰੂ ਪੀਂਦੇ ਨੇ, ਥੋੜ੍ਹੀ ਮੈਨੂੰ ਵੀ ਮਿਲ ਜੂਗੀ, ਥੋੜ੍ਹੀ ਘਣੀ। ਵਿੱਚ ਤੇ ਇਹੋ ਜਿਹੇ ਹੁੰਦੇ ਨੇ। ਬਾਬਾ ਜੀ ਤੇ ਉੱਥੇ ਚਲਮਾ ਪੀਂਦੇ ਨੇ ਜੀ, ਉਹ ਕਹਿੰਦਾ ਚਲੋ ਫਿਰ ਮੈਂ ਵੀ ਚਲਮਾ ਹੀ ਪੀਨਾ, ਕੋਈ ਗੱਲ ਨਹੀਂ, ਮੈਂ ਤੇ ਫਿਰ ਇਹਨੂੰ ਹੀ ਗੁਰੂ ਧਾਰੂ ਹੁਣ, ਕਿਉਂਕਿ ਮੈਨੂੰ ਚਲਮਾਂ ਦੀ ਆਦਤ ਹੈ, ਮੈਂ ਵੀ ਚਲਮਾ ਪੀਊਂ। ਬਾਬਾ ਜੀ ਤੰਬਾਕੂ ਦਾ ਸੇਵਨ ਕਰਦੇ ਨੇ। ਹੱਦ ਹੋ ਗਈ ਵੀ ਇੱਥੇ ਨਸ਼ਾ ਕਰਨ ਵਾਲੇ ਅਸੀਂ ਬਾਬੇ ਬਣਾਏ ਹੋਏ ਨੇ। ਜਿਹੜਾ ਚੰਗਾ ਸਿੱਖਿਆ ਦੇ ਰਿਹਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਾਨੂੰ ਲੋੜ ਹੈ, ਅੱਜ ਉਹਨੂੰ ਅਸੀਂ ਛੱਡ ਕੇ ਹੋਰ ਪਾਸੇ ਤੁਰੇ ਹੋਏ ਹਾਂ।
ਗੁਰ ਕੀ ਬਾਣੀ ਸਿਉ ਰੰਗ ਲਾਏ, ਗੁਰ ਕਿਰਪਾਲ ਹੋਏ ਦੁੱਖ ਜਾਏ। ਪੜੋ ਕਦੇ ਗੁਰੂ ਦੀ ਬਾਣੀ ਕੀ ਕਹਿੰਦੀ ਹੈ? ਗੁਰ ਕੀ ਬਾਣੀ ਸਿਉ ਰੰਗ ਲਾਏ। ਇੱਥੇ ਗੁਰੂ ਦੀ ਬਾਣੀ ਨੂੰ ਪਿਆਰ ਕਰਨ ਵਾਲੇ, ਗੁਰੂ ਦੀ ਬਾਣੀ ਦੇ ਨਾਲ ਪਿਆਰ ਰੱਖਣ ਵਾਲੇ, ਗੁਰ ਕਿਰਪਾਲ ਹੋਏ ਦੁੱਖ ਜਾਏ। ਗੁਰੂ ਕਿਰਪਾਲੂ ਤਦ ਹੁੰਦਾ ਜਦੋਂ ਤੂੰ ਗੁਰੂ ਨਾਲ ਪਿਆਰ ਵਧਾਏਂਗਾ, ਗੁਰੂ ਦੇ ਬਚਨ ਮੰਨੇਗਾ, ਤੇ ਪਾਤਸ਼ਾਹ ਕਹਿੰਦੇ ਨੇ ਫੇਰ ਗੁਰੂ ਦੀ ਕਿਰਪਾ ਤੇਰੇ ਤੇ ਹੋ ਜਾਣੀ ਹੈ, ਗੁਰੂ ਪਾਤਸ਼ਾਹ ਤੇਰੇ ਤੇ ਮਿਹਰ ਕਰ ਦੇਣਗੇ। ਕਹਿੰਦੇ ਭਲਿਆ ਫਿਰ ਤੈਨੂੰ ਸੋਚਣ ਦੀ ਲੋੜ ਨਹੀਂ ਹੈ, ਗੁਰੂ ਤੇਰੇ ਤੇ ਮਿਹਰ ਕਰੇਗਾ। ਇੰਨੀ ਤੂੰ ਕਦੇ ਕਰਕੇ ਵੇਖ। ਪਰ ਕੌਣ ਸਮਝਾਵੇ ਜੀ? ਅਸੀਂ ਤੇ ਆਸ ਲਾਈ ਬੈਠੇ ਹਾਂ ਵੀ ਸ਼ਾਇਦ ਕਿਤੋਂ ਬਾਬਾ ਸਾਡੀ ਹੋਰ ਪੂਰੀ ਪਾਏਗਾ ਜੀ, ਫਲਾਨੇ ਬਾਬੇ ਤੋਂ ਪੂਰੀ ਪੈਣੀ ਹੈ ਜੀ। ਬਾਬਾ ਜੀ ਕੋਈ ਤਵੀਤ ਦਿਓ ਖਾਂ ਕਰਕੇ, ਬਾਬਾ ਜੀ ਬੱਚੇ ਦੇ ਕਾਪੀ ਨੂੰ ਹੱਥ ਲਾ ਦਿਓ, ਬਾਬਾ ਜੀ ਬੱਚੇ ਦੇ ਪੈਨ ਨੂੰ ਹੱਥ ਲਾ ਦਿਓ, ਬੱਚਾ ਸਾਡਾ ਪੜ੍ਹਾਈ ਵਿੱਚ ਕਮਜ਼ੋਰ ਹੈ, ਹੱਦ ਹੋ ਗਈ। ਬਾਬਾ ਚਾਹੇ ਸਕੂਲ ਦੇ ਪਿੱਛੋਂ ਦੀ ਨਾ ਲੰਘਿਆ ਹੋਵੇ। ਬਾਬਾ ਜੀ ਮੁੰਡੇ ਦੇ ਦਿਓ, ਬਾਬਾ ਜੀ ਘਰ ਵਿੱਚ ਕੁੜੀਆਂ ਹੀ ਕੁੜੀਆਂ ਨੇ, ਬਾਬਾ ਆਪ ਭਾਵੇਂ ਧੀਆਂ ਦਾ ਪਿਓ ਹੋਵੇ ਤੇ ਬਾਬਾ ਦੂਜਿਆਂ ਨੂੰ ਮੁੰਡੇ ਵੰਡ ਰਿਹਾ। ਹੱਦ ਦੀ ਗੱਲ ਹੈ, ਇਹ ਗਰਾਊਂਡ ਰਿਐਲਿਟੀ ਹੈ ਸਾਡੀ ਇੰਡੀਆ ਦੀ, ਖਾਸ ਕਰਕੇ ਪੰਜਾਬ ਦੀ। ਜੇ ਝੂਠ ਹੈ ਤਾਂ ਦੱਸੋ। ਮੈਂ ਬੇਨਤੀ ਕਰਦਾ, ਇੱਥੇ ਤਕਰੀਬਨ ਇੰਨੇ ਕੁ ਧਰਮ ਨੇ ਜਿੰਨੇ ਕਿ ਲੋਕ ਬਾਹਰਲੇ ਦੇਖ ਕੇ ਵੀ ਹੈਰਾਨ ਨੇ ਵੀ ਇੱਥੇ ਪਤਾ ਨਹੀਂ ਕੀ ਕੁਝ ਚੱਲ ਰਿਹਾ। ਤਿਲਕ ਕੇ ਡਿੱਗਿਆ ਬਾਬਾ ਤਿਲਕੂ ਸ਼ਾਹ, ਕੇਲੇ ਖਾਂਦਾ ਜੀ ਬਾਬਾ ਕੇਲੇ ਸ਼ਾਹ। ਹੱਦ ਹੋ ਗਈ, ਪਤਾ ਨਹੀਂ ਕੀ ਕੀ ਚੀਜ਼ਾਂ ਦੇ ਉੱਪਰ ਨਾਮ ਧਾਰ ਕੇ ਨਾ ਅਸੀਂ ਬਾਬੇ ਟਿੱਕ ਦਿੱਤੇ, ਬਾਬੇ ਚੁਣ ਦਿੱਤੇ। ਪਰ ਬੇਨਤੀ ਕਰ ਦੂੰਗਾ, ਜਿਨ੍ਹਾਂ ਦੀ ਨਾਮ ਦੀ ਕਮਾਈ ਹੁੰਦੀ ਹੈ ਨਾ, ਉਹ ਜਿਨ੍ਹਾਂ ਦੀ ਨਾਮ ਦੀ ਕਮਾਈ ਹੁੰਦੀ ਹੈ ਉਹ ਬੋਲ ਕੇ ਨਹੀਂ ਸੁਣਾਉਂਦੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਕਾਹੇ ਰੇ ਬਕ ਬਾਦ ਲਾਇਓ, ਜਿਨ ਹਰ ਪਾਇਓ ਤਿਨੈ ਛਪਾਇਓ। ਕਹਿੰਦੇ ਨੇ ਜਿਨ੍ਹਾਂ ਕੋਲੇ ਨਾਮ ਦੀ ਕਮਾਈ ਹੁੰਦੀ ਹੈ ਨਾ, ਉਹ ਬੋਲ ਕੇ ਨਹੀਂ ਸੁਣਾਉਂਦੇ, ਬੋਲ ਕੇ ਨਹੀਂ ਜਣਾਉਂਦੇ। ਉਹ ਸੱਜਣਾ ਇਹ ਨਹੀਂ ਕਹਿੰਦੇ ਮੈਂ ਰੱਬ ਨੂੰ ਦੇਖ ਲਿਆ ਆ ਤੈਨੂੰ ਵੀ ਰੱਬ ਵਿਖਾਵਾਂ, ਕਹਿੰਦੇ ਉਹ ਤੇ ਚੁੱਪ ਕਰ ਜਾਂਦੇ ਨੇ। ਜਿਨ ਹਰ ਪਾਇਓ ਤਿਨੈ ਛਪਾਇਓ, ਉਹ ਤੇ ਚੁੱਪ ਕਰ ਜਾਂਦੇ ਨੇ। ਉਹ ਨਹੀਂ ਕਹਿੰਦੇ ਕਿ ਮੈਂ ਰੱਬ ਨੂੰ ਵੇਖ ਲਿਆ ਜਾਂ ਤੈਨੂੰ ਵੀ ਰੱਬ ਵਿਖਾਵਾਂ, ਮੈਂ ਅਗਲੇ ਭਵਿੱਖ ਨੂੰ ਜਾਣ ਲਿਆ, ਮੈਂ ਤੈਨੂੰ ਵੀ ਤੇਰਾ ਭਵਿੱਖ ਦੱਸਦਾ। ਉਹ ਇਦਾਂ ਨਹੀਂ ਕਰਦੇ। ਕਹਿੰਦੇ ਬਾਬੇ ਅੱਜ ਬੈਠੇ ਨੇ ਨਾ ਬੜੇ ਸੜਕਾਂ ਦੇ ਉੱਪਰ, ਲਿਆ ਹੱਥ ਦੇਖੀਏ ਤੈਨੂੰ ਤੇਰਾ ਭਵਿੱਖ ਦੱਸੀਏ, ਤੇ ਆਪ ਨੂੰ ਬਾਬੇ ਨੂੰ ਨਹੀਂ ਪਤਾ ਹੁੰਦਾ ਵੀ ਤੇਰੇ ਨਾਲ ਕੀ ਹੋ ਜਾਣਾ ਘੰਟੇ ਨੂੰ। ਇਦਾਂ ਹੀ ਇੱਕ ਕਹਾਣੀ ਵਾਪਰੀ ਸੀ, ਮੈਂ ਬੇਨਤੀ ਕਰਾਂ, ਸੱਚੀ ਘਟਨਾ ਸੀ ਬੰਬੇ ਸ਼ਹਿਰ ਦੀ। ਬਾਬਾ ਫੁੱਟਪਾਥ ਤੇ ਬੈਠਾ ਤੇ ਬਾਬਾ ਫੁੱਟਪਾਥ ਤੇ ਬੈਠਾ ਲੋਕਾਂ ਦੇ ਹੱਥ ਦੇਖ ਕੇ ਭਵਿੱਖ ਦੱਸਦਾ ਸੀ ਵੀ ਤੇਰੇ ਨਾਲ ਅੱਗੇ ਕੀ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ। ਕਹਿੰਦੇ ਨੇ ਬਾਬਾ ਬੈਠਾ ਇੱਕ ਬੰਦੇ ਨੂੰ ਕਹਿੰਦਾ ਤੇਰੀ ਤੇ ਕਿਸਮਤ ਬਦਲਣ ਵਾਲੀ ਹੈ। ਕਹਿੰਦੇ ਬੰਦਾ ਉੱਠ ਕੇ ਸਾਈਡ ਤੇ ਹੋਇਆ ਤੇ ਇੱਕ ਟਰੱਕ ਤੇਜ਼ੀ ਨਾਲ ਆਇਆ, ਬਾਬੇ ਤੇ ਚੜ੍ਹ ਗਿਆ ਤੇ ਬਾਬੇ ਦੀ ਮੌਤ ਹੋ ਗਈ। ਤੇ ਉਹ ਬੰਦਾ ਦੇਖ ਕੇ ਹੈਰਾਨ ਹੋਇਆ, ਕਹਿੰਦਾ ਬਾਬੇ ਨੇ ਮੈਨੂੰ ਮੇਰਾ ਭਵਿੱਖ ਦੱਸਿਆ ਪਰ ਇਹਨੂੰ ਆਪਣੀ ਮੌਤ ਕਿਉਂ ਨਹੀਂ ਦਿਸੀ? ਪਖੰਡ ਨਹੀਂ ਤੇ ਹੋਰ ਕੀ ਹੈ ਇਹ?
ਅਸਲ ਦੇ ਵਿੱਚ ਇਹ ਸਾਰਾ ਕੁਝ ਸਾਨੂੰ ਭਰਮ, ਸਾਡੀ ਲੋਕ ਇਹਨਾਂ ਲੋਕਾਂ ਨੇ ਨਬਜ਼ ਫੜ ਲਈ ਵੀ ਇਹ ਲੋਕ ਦੁਖੀ ਨੇ, ਬਸ ਇਹਨਾਂ ਨੂੰ ਇਸ ਭਰਮ ਦੇ ਵਿੱਚ ਉਲਝਾ ਲਓ, ਇਹ ਲੋਕ ਠੀਕ ਠਾਕ ਰਹਿਣਗੇ। ਅਸੀਂ ਲੋਕ ਵੀ ਉਧਰ ਨੂੰ ਤੁਰ ਪਏ, ਅਸਲੀ ਮਾਰਗ ਸੀ ਸਾਡਾ ਉਹ ਛੱਡ ਬੈਠੇ। ਵੀਰਵਾਰ ਨੂੰ ਕਬਰਾਂ ਤੇ ਮੱਥੇ ਟੇਕਣੇ ਔਰ ਦੁੱਧ ਚੜਾਉਣਾ, ਦੁੱਧ ਡੋਲ੍ਹਣਾ, ਦੁੱਧ ਦੀ ਬੇਅਦਬੀ ਅਸੀਂ ਸਭ ਤੋਂ ਵੱਧ ਕਰਦੇ ਹਾਂ। ਕੁਝ ਸਾਡੇ ਵਾਲਾ ਲਾਣਾ ਵੀ ਕਰਦਾ, ਮੈਂ ਖੈਰ ਬਰਾਬਰੀ ਬੇਨਤੀ ਕਰਨੀ ਹੈ, ਕਿਉਂਕਿ ਕੋਈ ਇਹ ਨਾ ਕਹਿ ਦੇ ਜੀ ਇਹ ਆਪ ਤੇ ਚੁੱਪ ਪੜ ਕੇ ਬੈਠੇ ਨੇ। ਨਹੀਂ ਨਹੀਂ, ਕੁਝ ਸਾਡੇ ਵੀ ਨਾ ਸਮਝ ਲੋਕ ਹੈਗੇ ਨੇ। ਦੁੱਧ ਦੀ ਬੇਅਦਬੀ ਸਾਡੇ ਹੈ, ਪਾਣੀ ਦੀ ਬੇਅਦਬੀ ਸਾਡੀ ਹੈ, ਫਾਲਤੂ ਵੇਸਟਿੰਗ ਜ਼ਿਆਦੇ ਹੈ ਪਰ ਖਪਤ ਘੱਟ ਹੈ। ਜਿਹੜੀ ਮੈਂ ਬੇਨਤੀ ਕਰਨੀ ਹੈ ਉਹ ਇਹ ਹੈ। ਪਰ ਮੈਂ ਬੇਨਤੀ ਕਰ ਰਿਹਾ ਕਿ ਗੁਰੂ ਦੇ ਗਿਆਨ ਨੂੰ ਲਓ, ਗੁਰੂ ਦੇ ਗਿਆਨ ਤੋਂ ਕੁਝ ਸਿੱਖੋ। ਦੁਬਿਧਾ ਨਾ ਪੜੋ ਹਰ ਵਿਨ, ਹੋਰ ਨਾ ਪੂਜੋ ਮੜੈ ਮਸਾਣ ਨਾ ਜਾਈ। ਸਤਿਗੁਰੂ ਕਹਿੰਦੇ ਨੇ ਮੜੀਆਂ ਮਸਾਣੀਆਂ ਤੇ ਮੱਥੇ ਟੇਕਣ ਵਾਲਿਆ, ਤੈਨੂੰ ਸਮਝ ਲਈ ਵੀ ਤੈਨੂੰ ਮੁਕਤੀ ਨਹੀਂ ਮਿਲਣੀ, ਮੁਕਤੀ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਕਰਨਗੇ। ਮਰਨੇ ਪਰਨੇ ਗੁਰੂ ਗ੍ਰੰਥ ਸਾਹਿਬ ਸਾਡੇ ਪੂਰੇ ਕਰਨ, ਤੇ ਜਦੋਂ ਅਸੀਂ ਠੀਕ ਠਾਕ ਹੋਈਏ ਤੇ ਉਦੋਂ ਅਸੀਂ ਦੂਸਰਿਆਂ ਥਾਵਾਂ ਤੇ ਜਾ ਕੇ ਮੱਥੇ ਰਗੜਦੇ ਰਹੀਏ, ਗੱਲ ਠੀਕ ਨਹੀਂ। ਕੀ ਗੱਲ ਠੀਕ ਹੈ ਜੀ? ਨਹੀਂ ਠੀਕ। ਜਦੋਂ ਘਰ ਦੇ ਵਿੱਚ ਖੁਸ਼ੀ ਗਮੀ ਹੁੰਦੀ ਹੈ ਉਦੋਂ ਗੁਰੂ ਗ੍ਰੰਥ ਸਾਹਿਬ ਹੀ ਆਉਣਗੇ, ਇਹ ਗੱਲ ਦਾ ਚੇਤਾ ਰੱਖਿਓ। ਇੱਦਾਂ ਪਹਿਲੋਂ ਸੱਜਣੋ ਕਿਸੇ ਹੋਰ ਨੂੰ ਮੱਥਾ ਟੇਕਣ ਤੋਂ ਪਹਿਲੋਂ ਅੱਜ ਗੁਰੂ ਗ੍ਰੰਥ ਸਾਹਿਬ ਦੇ ਹੋ ਜਾਓ ਤੇ ਗੁਰੂ ਗ੍ਰੰਥ ਸਾਹਿਬ ਤੁਹਾਡੀ ਜ਼ਿੰਮੇਵਾਰੀ ਆਪ ਲੈ ਲਏਗਾ, ਆਪ ਓਟ ਲਏਗਾ। ਇਹੋ ਜਿਹਾ ਕੋਈ ਗੁਰੂ ਹੈ ਜਿਹੜਾ ਗੁਰੂ ਤੁਹਾਡੀ ਅੱਗੇ ਦੀ ਵੀ ਜ਼ਿੰਮੇਵਾਰੀ ਓਟ ਲੇ? ਤੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਹੋ ਜਿਹੀ ਜ਼ਿੰਮੇਵਾਰੀ ਕੋਈ ਗੁਰੂ ਓਟੂਗਾ? ਜੇ ਕੋਈ ਗੁਰੂ ਓਟਦਾ ਤਾਂ ਲਿਆ ਕੇ ਬਾਂਹ ਫੜਾ ਕੇ ਸਾਹਮਣੇ ਖੜਾਓ ਕਿ ਹਾਂਜੀ ਆਹ ਗੁਰੂ ਕਹਿੰਦਾ ਹੈ। ਨਹੀਂ ਪਿਆਰਿਓ, ਇਹ ਤੇ ਗੁਰੂ ਗ੍ਰੰਥ ਸਾਹਿਬ ਹੀ ਜ਼ਿੰਮੇਵਾਰੀ ਓਟਦੇ ਨੇ, ਕਿਸੇ ਵਿੱਚ ਹੋਰ ਤਾਕਤ ਨਹੀਂ ਹੈ। ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਇਦਾਂ ਦੇ ਕੰਮਾਂ ਨੂੰ ਛੱਡ ਕੇ ਤਿਆਗ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਰਪਿਤ ਹੋ ਜਾਈਏ, ਸੱਚੇ ਪਾਤਸ਼ਾਹ ਨੂੰ ਸਮਰਪਿਤ ਹੋ ਜਾਈਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੇ ਭਰੋਸਾ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੱਥਾ ਟੇਕੀਏ, ਤਹਿ ਦਿਲੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨਾਲ ਜੁੜ ਜਾਈਏ ਤੇ ਆਪਣੇ ਆਪ ਕਾਰਜ ਸਾਰੇ ਸਵਰ ਜਾਣਗੇ। ਇਸ ਗੱਲ ਦੀ ਗਰੰਟੀ ਗੁਰੂ ਆਪ ਲੈਂਦੇ ਨੇ, ਕਰਕੇ ਵੇਖੋ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। DhanGuruGobindSinghJi ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਹੈ ਬਖਸ਼ਿਸ਼ ਕਰਦੇ ਰਹੋ ਜੀ। ਸਾਰੀ ਟੀਮ ਨੂੰ ਇਸੇ ਤਰ੍ਹਾਂ ਆਪਣਾ ਪਿਆਰ ਜਿਹੜਾ ਹੈ ਚਲਾ ਕੇ ਰੱਖਣਾ ਔਰ ਕੁਝ ਨਾ ਕੁਝ ਸਿੱਖਦੇ ਰਹਿਣਾ, ਅੱਗੇ ਵੀ ਗਿਆਨ ਵੰਡਦੇ ਰਹਿਣਾ, ਇਹ ਗੁਰੂ ਪਾਤਸ਼ਾਹ ਦੀ ਸਭ ਤੋਂ ਵੱਡੀ ਮਿਹਰ ਤੇ ਬਖਸ਼ਿਸ਼ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸਾਰੀ ਸਮੂਹ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਨ। ਬੇਨਤੀਆਂ ਕਰੋ ਜੀ ਪ੍ਰਵਾਨ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।